ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਪੰਜਾਬ 'ਚ ਪੰਜਾਹ ਬੰਬ ਆਉਣ ਦੇ ਬਿਆਨ ਤੋਂ ਬਾਅਦ ਮਾਨ ਸਰਕਾਰ ਵੱਲੋਂ ਉਹਨਾਂ ਵਿਰੁੱਧ ਐਫ ਆਈ ਆਰ ਦਰਜ ਕਰਨ, ਐਫ ਆਈ ਆਰ ਦਰਜ ਕਰਨ ਤੋਂ ਬਾਅਦ ਉਹਨਾਂ ਨੂੰ ਥਾਣੇ ਬੁਲਾ ਕੇ ਸਾਢੇ ਪੰਜ ਛੇ ਘੰਟੇ ਉਹਨਾਂ ਦੀ ਪੁੱਛ ਪੜਤਾਲ ਕਰਨ ਨਾਲ ਜਿੱਥੇ ਇਹ ਚਰਚਾ ਚੱਲ ਪਈ ਹੈ ਵੀ ਇਸ ਘਟਨਾ ਨੇ ਪੰਜਾਬ ਕਾਂਗਰਸ ਨੂੰ ਇਕਜੁੱਟ ਕਰ ਦਿੱਤਾ ਹੈ। ਵੱਖ-ਵੱਖ ਧੜੇ ਜਿਹੜੇ ਸੀ ਇਕਜੁੱਟ ਹੋ ਗਏ ਨੇ, ਵੱਖ-ਵੱਖ ਵੱਡੇ ਚਿਹਰੇ ਜਿਹੜੇ ਇੱਕ ਦੂਸਰੇ ਦੇ ਨੇੜੇ ਨਹੀਂ ਸੀ ਆਉਂਦੇ ਉਹ ਇੱਕ ਪਲੇਟਫਾਰਮ ਤੇ ਆ ਗਏ ਨੇ। ਔਰ ਕਹਿਣ ਵਾਲੇ ਤੇ ਇਹ ਵੀ ਕਹਿੰਦੇ ਵੀ ਸ਼ਾਇਦ ਸਰਕਾਰ ਨੇ ਬਾਜਵਾ ਸਾਹਿਬ ਵਿਰੁੱਧ ਐਫ ਆਈ ਆਰ ਦਰਜ ਕਰਕੇ ਸੈਲਫ ਗੋਲ ਕਰ ਲਿਆ, ਭਾਵੇਂ ਵੀ ਖਿੰਡੀ ਪਈ ਕਾਂਗਰਸ ਨੂੰ ਇਕਜੁੱਟ ਕਰ ਦਿੱਤਾ। ਔਰ ਅਗਲਾ ਭਾਵੇਂ ਵੀ ਮੁੱਖ ਵਿਰੋਧੀ ਧਿਰ ਜਿਹੜੀ ਕਈ ਤਰ੍ਹਾਂ ਦੇ ਧੜਿਆਂ 'ਚ ਖਿੰਡੀ ਸੀ ਇਕਜੁੱਟ ਹੋ ਗਈ ਹੈ, ਕਿਸੇ ਵੇਲੇ ਵੀ ਪੰਜਾਬ ਸਰਕਾਰ ਲਈ ਮੁਸੀਬਤ ਬਣ ਸਕਦੀ ਹੈ। ਜਿੱਥੇ ਇਹ ਚਰਚਾ ਹੈ ਵੀ ਇਕਜੁੱਟ ਹੋ ਗਈ ਕਾਂਗਰਸ ਇਸ ਘਟਨਾ ਨਾਲ, ਉੱਥੇ ਇੱਕ ਹੋਰ ਲੱਗਦਾ ਵੀ ਪੰਜਾਬ ਕਾਂਗਰਸ ਦਾ ਇੱਕ ਮਸਲਾ ਹੱਲ ਹੋ ਗਿਆ। ਅੱਜ ਜੋ ਸਿਆਸੀ ਦ੍ਰਿਸ਼ ਹੈ ਪੰਜਾਬ ਦਾ, ਉਹਨੂੰ ਲੈ ਕੇ ਆਪ ਮੁਹਾਰੇ ਇੱਕ ਚਰਚਾ ਚੱਲਦੀ ਹੈ ਵੀ ਜੇ ਕਾਂਗਰਸ ਆਪਸ 'ਚ ਲੜੀ ਭਿੜੀ ਨਾ, ਭਾਵ ਇਹਦੇ ਲੀਡਰ ਜਿਹੜੇ ਹੈ ਜੇ ਉਹ ਧੜਿਆਂ 'ਚ ਵੰਡ ਕੇ ਤੇ ਇੱਕ ਦੂਸਰੇ ਨੂੰ ਠਿੱਪੀ ਲਾਉਣ ਤੋਂ ਬਚ ਗਏ ਤੇ ਫਿਰ ਪੰਜਾਬ ਵਿੱਚ ਸਾਲ ਦੋ ਹਜ਼ਾਰ ਸਤਾਈ 'ਚ ਕਾਂਗਰਸ ਆਪਣੀ ਸਰਕਾਰ ਬਣਾ ਸਕਦੀ ਹੈ। ਸਿੱਧੇ ਰੂਪ 'ਚ ਕਿਹਾ ਜਾਂਦਾ ਵੀ ਜੇ ਕਾਂਗਰਸ ਇਕਜੁੱਟ ਰਹੀ, ਲੜੀ ਨਾ, ਤੇ ਫਿਰ ਕਾਂਗਰਸ ਦਾ ਦਾਅ ਲੱਗ ਸਕਦਾ। ਇੱਕ ਏਦਾਂ ਦੀ ਦੰਦ ਕਥਾ ਹੈ ਪੰਜਾਬ ਦੇ ਵਿੱਚ। ਪਰ ਜੇ ਹੈ ਜੇ ਇਕੱਠੇ ਹੋ ਗਏ, ਪਰ ਉਹ ਮਸਲਾ ਜਿਹੜਾ ਆ ਉਹ ਕਿਹਾ ਜਾ ਰਿਹਾ ਵੀ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਪ੍ਰਤਾਪ ਬਾਜਵਾ ਵਿਰੁੱਧ ਜਿਹੜਾ ਮਾਮਲਾ ਦਰਜ ਹੋਇਆ, ਉਸ ਤੋਂ ਬਾਅਦ ਜਿਵੇਂ ਸਾਰੇ ਕਾਂਗਰਸੀ ਵੱਡੇ ਛੋਟੇ ਚਿਹਰੇ ਪਹਿਲੋਂ ਕਾਂਗਰਸ ਭਵਨ ਸੈਕਟਰ ਪੰਦਰਾਂ ਚੰਡੀਗੜ੍ਹ ਇਕੱਠੇ ਹੋਏ, ਫਿਰ ਜਿੰਨਾ ਚਿਰ ਪ੍ਰਤਾਪ ਬਾਜਵਾ ਦੀ ਇਨਵੈਸਟੀ ਇੰਟਰੋਗੇਸ਼ਨ ਚੱਲਦੀ ਰਹੀ, ਪੁੱਛ ਪੜਤਾਲ ਚੱਲਦੀ ਰਹੀ ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣੇ 'ਚ, ਉਹਦੇ ਪਾਰ ਬਾਹਰ ਸਾਰੀ ਲੀਡਰਸ਼ਿਪ ਰਾਤ ਅੱਠ ਵਜੇ ਤੱਕ ਧਰਨੇ ਤੇ ਬੈਠੀ ਰਹੀ। ਔਰ ਦੂਸਰਾ ਜਿਹੜਾ ਮਸਲਾ ਹਾਲੇ ਕਹਿੰਦੇ ਹੋ ਗਿਆ ਵੀ ਜਿਹੜਾ ਇੱਕ ਚਿਹਰੇ ਦੀ ਗੱਲ ਸੀ ਵੀ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ, ਮੈਂ ਹੋਊਂਗਾ, ਮੈਂ ਹੋਊਂਗਾ, ਇੱਕ ਹੋਰ ਕਹਿੰਦਾ ਮੈਂ ਹੋਊਂਗਾ, ਕਿਤੇ ਉਹ ਵੀ ਮਸਲਾ ਕਿਤੇ ਹੱਲ ਹੋ ਗਿਆ। ਦਰਅਸਲ ਜਦੋਂ ਸਾਢੇ ਪੰਜ ਘੰਟੇ ਪੁੱਛ ਪੜਤਾਲ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਥਾਣੇ ਤੋਂ ਬਾਹਰ ਆਏ ਤੇ ਬਾਹਰ ਆ ਕੇ ਉਹਨਾਂ ਨੇ ਦੇਖਿਆ ਵੀ ਸਾਰੀ ਲੀਡਰਸ਼ਿਪ ਢਾਈ ਵਜੇ ਤੋਂ ਲੈ ਕੇ ਦੁਪਹਿਰ ਤੋਂ ਅੱਠ ਵਜੇ ਤੱਕ ਧਰਨੇ ਤੇ ਬੈਠੀ ਹੈ, ਔਰ ਬੈਠੀ ਵੀ ਇਕਜੁੱਟ ਹੋ ਕੇ ਹੈ, ਬੈਠੀ ਵੀ ਇਕਸੁਰ ਹੋ ਕੇ ਹੈ। ਔਰ ਸਾਰੀ ਲੀਡਰਸ਼ਿਪ ਨੇ ਜੋ ਇੱਥੇ ਬਿਆਨਬਾਜ਼ੀ ਕੀਤੀ, ਭਾਸ਼ਣਬਾਜ਼ੀ ਕੀਤੀ, ਉਹ ਵੀ ਬੜੀ ਇਮਾਨਦਾਰੀ ਨਾਲ ਪ੍ਰਤਾਪ ਬਾਜਵੇ ਨੂੰ ਜਾਣਕਾਰੀ ਮਿਲੀ ਵੀ ਉਹਨਾਂ ਦੇ ਹੱਕ 'ਚ ਕੀਤੀ ਗਈ ਹੈ। ਤੇ ਫਿਰ ਪ੍ਰਤਾਪ ਬਾਜਵਾ ਭਾਵੁਕ ਹੋ, ਉਹਨਾਂ ਨੇ ਬੜੇ ਭਾਵੁਕ ਆਪਣੇ ਅੰਦਾਜ਼ 'ਚ ਉਦੋਂ ਸੰਬੋਧਨ ਕੀਤਾ ਜਿਹੜੀ ਲੀਡਰਸ਼ਿਪ ਉਹਨਾਂ ਦੇ ਹੱਕ 'ਚ ਥਾਣੇ ਦੇ ਬਾਹਰ ਧਰਨੇ 'ਚ ਬੈਠੀ ਸੀ, ਔਰ ਇਹ ਗੱਲ ਕਹੀ ਵੀ ਮੇਰਾ ਰੋਮ ਰੋਮ ਰਿਣੀ ਹੈ, ਅੱਜ ਜਿਵੇਂ ਸਮੁੱਚੀ ਲੀਡਰਸ਼ਿਪ ਨੇ ਉਹਦੀ ਪਿੱਠ 'ਚ ਆ ਕੇ ਇਮਾਨਦਾਰੀ ਨਾਲ ਉਹਦਾ ਸਾਥ ਦਿੱਤਾ। ਔਰ ਦੂਸਰੀ ਗੱਲ ਪ੍ਰਤਾਪ ਬਾਜਵਾ ਉਹਨਾਂ ਨੇ ਜਿਹੜੀ ਕਹੀ ਉਹ ਨੋਟ ਕਰਨ ਵਾਲੀ ਹੈ। ਉਹਨਾਂ ਨੇ ਉਸੇ ਭਾਵੁਕ ਦੌਰ 'ਚ ਇੱਕ ਹੋਰ ਗੱਲ ਕਹੀ ਵੀ ਮੈਂ ਅੱਜ ਸਾਰੀ ਲੀਡਰਸ਼ਿਪ ਨਾਲ ਇਹ ਵਾਅਦਾ ਕਰਦਾ ਵੀ ਸਾਲ ਦੋ ਹਜ਼ਾਰ ਸਤਾਈ ਵਿੱਚ ਲੀਡਰ ਕੌਣ ਹੋਊਗਾ ਉਹਦੇ ਸੰਬੰਧ ਵਿੱਚ ਮੈਂ ਵਾਅਦਾ ਕਰਦਾ ਵੀ ਜੋ ਹਾਈ ਕਮਾਂਡ ਨੋਮੀਨੇਟ ਕਰੇਗੀ, ਨਾਮਜ਼ਦ ਕਰੇਗੀ ਲੀਡਰ ਭਾਵ ਮੁੱਖ ਮੰਤਰੀ ਦਾ ਚਿਹਰਾ, ਉਹ ਉਹਨੂੰ ਪ੍ਰਵਾਨ ਕਰਨਗੇ। ਬਹੁਤ ਵੱਡੀ ਗੱਲ ਹੈ, ਕਿਉਂਕਿ ਇਸ ਵੇਲੇ ਇਹ ਗੱਲ ਕਹੀ ਜਾਂਦੀ ਵੀ ਪੰਜਾਬ ਕਾਂਗਰਸ ਵਿੱਚ ਮੁੱਖ ਮੰਤਰੀ ਦੇ ਤਿੰਨ ਚਾਰ ਚਿਹਰੇ ਨੇ, ਜਿਨ੍ਹਾਂ ਵਿੱਚੋਂ ਨੰਬਰ ਇੱਕ ਤੇ ਪ੍ਰਤਾਪ ਸਿੰਘ ਬਾਜਵਾ, ਇਸੇ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ, ਇਸੇ ਤਰ੍ਹਾਂ ਚਰਨਜੀਤ ਚੰਨੀ ਤੇ ਇੱਕ ਨਾਂ ਕਿਤੇ ਨਾ ਕਿਤੇ ਹੋਰ ਜੁੜ ਰਿਹਾ ਨਾਲ ਪ੍ਰਗਟ ਸਿੰਘ, ਜਿਹੜੇ ਹਾਕੀ ਓਲੰਪੀਅਨ ਨੇ, ਸਾਬਕਾ ਮੰਤਰੀ ਰਹੇ ਨੇ ਪੰਜਾਬ ਦੇ, ਉਹਨਾਂ ਦਾ ਨਾਮ ਵੀ ਕਿਤੇ ਨਾ ਕਿਤੇ ਜੁੜ ਰਿਹਾ। ਔਰ ਪ੍ਰਤਾਪ ਬਾਜਵਾ ਵੱਲੋਂ ਇਸ ਚਿਹਰਿਆਂ ਦੀ ਰੇਸ 'ਚ ਇੱਕ ਨੰਬਰ ਤੇ ਹੋਣ ਦੇ ਬਾਵਜੂਦ ਉਸ ਧਰਨੇ ਵਿੱਚ ਇਹ ਗੱਲ ਕਹਿਣੀ ਵੀ ਮੈਂ ਅੱਜ ਤੁਹਾਡੇ ਨਾਲ ਵਾਅਦਾ ਕਰਦਾ ਵੀ ਜਿਹੜਾ ਵੀ ਲੀਡਰ ਚੁਣੇਗੀ ਹਾਈ ਕਮਾਂਡ ਮੁੱਖ ਮੰਤਰੀ ਦੇ ਚਿਹਰੇ ਲਈ, ਅਸੀਂ ਉਹਨੂੰ ਪ੍ਰਵਾਨ ਕਰਾਂਗੇ। ਉਹਦਾ ਅਰਥ ਇਹ ਨਿਕਲਦਾ ਵੀ ਕਿਤੇ ਨਾ ਕਿਤੇ ਪ੍ਰਤਾਪ ਬਾਜਵੇ ਨੇ ਇਹ ਗੱਲ ਕਹਿਤੀ ਵੀ ਉਹ ਤੇ ਇੱਕ ਨੰਬਰ ਤੇ ਨੇ ਇਸ ਮਾਮਲੇ 'ਚ, ਔਰ ਉਹ ਇਸ ਮਾਮਲੇ 'ਚ ਜੇ ਪਹਿਲੋਂ ਕਿਤੇ ਮਹਿਸੂਸ ਹੁੰਦਾ ਵੀ ਉਹ ਦਾਅਵਾ ਕਰਦੇ ਨੇ ਵੀ ਨਹੀਂ ਸੀਐਮ ਦਾ ਚਿਹਰਾ ਮੈਂ ਹੀ ਹੋਣਾ ਚਾਹੁੰਦਾ, ਪਰ ਅੱਜ ਮੈਂ ਵਾਅਦਾ ਕਰਦਾ ਜੋ ਹਾਈ ਕਮਾਂਡ ਕਹੇਗੀ ਮੈਂ ਉਹਦੇ ਅੱਗੇ ਸਿਰ ਝੁਕਾਵਾਂਗਾ। ਸੋ ਲੱਗਦਾ ਵੀ ਇਹ ਇਹ ਇੱਕ ਹੋਰ ਸੰਕੇਤ ਬਾਹਰ ਆ ਗਿਆ ਵੀ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਲੜਾਈ ਨਹੀਂ ਹੋਊਗੀ, ਹਾਈ ਕਮਾਂਡ ਜੋ ਆਦੇਸ਼ ਦੇਗੀ ਉਹਨੂੰ ਸਾਰੇ ਪ੍ਰਵਾਨ ਕਰਨਗੇ। ਸੋ ਕਿਹਾ ਜਾ ਸਕਦਾ ਵੀ ਆ ਜਿਹੜਾ ਪ੍ਰਤਾਪ ਬਾਜਵੇ ਹੋਣਾ ਨੇ ਬੰਬਾਂ ਬਾਰੇ ਬਿਆਨ ਦਿੱਤਾ ਸੀ, ਉਹ ਬੰਬਾਂ ਬਾਰੇ ਬਿਆਨ ਨਾਲ ਬਾਜਵਾ ਸਾਹਿਬ ਕਿੰਨੇ ਕੁ ਪਰੇਸ਼ਾਨ ਹੋਏ ਇਹ ਗੱਲ ਵੱਖਰੀ ਹੈ, ਪਰ ਸਮੁੱਚੀ ਕਾਂਗਰਸ ਕਿਸੇ ਨਾ ਕਿਸੇ ਰੂਪ ਵਿੱਚ ਦੋ ਮੁੱਦਿਆਂ 'ਚ ਸੁਰਖਰੂ ਹੋਈ ਜਾਪਦੀ ਹੈ ਫਿਲਹਾਲ। ਇੱਕ ਤੇ ਯੂਨਾਈਟ ਦਿਸੀ ਹੈ ਤੇ ਦੂਸਰਾ ਮੁੱਖ ਮੰਤਰੀ ਦੇ ਚਿਹਰੇ ਦੇ ਮਾਮਲੇ ਵਿੱਚ ਵੀ ਸਾਰਿਆਂ ਦੀ ਸਹਿਮਤੀ ਬਣਦੀ ਜਾਂਦੀ।